ਬੀਤੇ ਦਿਨੀ ਹੜ੍ਹਾਂ ਦੀ ਮਾਰ ਹੇਠ ਆਉਣ ਕਾਰਨ ਜਿੱਥੇ ਕਿਸਾਨਾਂ ਦੀਆਂ ਫਸਲਾਂ ਦਾ ਕਾਫੀ ਨੁਕਸਾਨ ਹੋਇਆ ਹੈ, ਉੱਥੇ ਅੱਜ ਹੜ੍ਹ ਪੀੜਤ ਪਰਿਵਾਰਾਂ ਲਈ ਜ਼ਿਲ੍ਹਾ ਗਵਾਲੀਅਰ ਮੱਧ ਪ੍ਰਦੇਸ਼ ਤੋਂ ਪਹੁੰਚੇ ਗੁਰਦੁਆਰਾ ਦਾਤਾ ਬੰਦੀ ਛੋੜ ਅਤੇ ਗੁਰਦੁਆਰਾ ਕਮੇਟੀ ਮੈਂਬਰਾਂ ਵੱਲੋਂ ਗਵਾਲੀਅਰ ਦੀ ਸਮੂਹ ਸੰਗਤ ਵੱਲੋਂ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਸ਼ਹਿਜਾਦਾ ਕਲਾਂ ਵਿਖੇ ਪਹੁੰਚੇ ਪਹੁੰਚ ਕੇ ਕਿਸਾਨਾਂ ਨੂੰ ਕਣਕ ਅਤੇ ਮਾਲੀ ਸਹਾਇਤਾ ਨਕਦ ਰਾਸ਼ੀ ਦਿੱਤੀ ਗਈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸ਼ਹਿਜਾਦਾ ਕਲਾਂ ਦੀ ਸਮੂਹ ਸੰਗਤ ਵੱਲੋਂ ਗੁਰਦੁਆਰਾ ਦਾਤਾ ਬੰਦੀ ਛੋੜ ਕਮੇਟੀ ਮੈਂਬਰਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਗਿਆ। ਇਸ ਮੌਕੇ ਬਾਬਾ ਗੁਰਪ੍ਰੀਤ ਸਿੰਘ ਜੀ ਗਵਾਲੀਅਰ, ਗੁਰਦੇਵ ਸਿੰਘ ਜੀ ਬੱਲ, ਰਾਜ ਸਿੰਘ ਜੀ, ਗਰਦੌਰ ਸਿੰਘ ਜੀ ਸੇਖੋਂ, ਹਰਪਾਲ ਸਿੰਘ ਜੀ ਬੱਲ, ਸ਼ਮਸ਼ੇਰ ਸਿੰਘ ਜੀ ਬੱਲ, ਸਤਿੰਦਰ ਸਿੰਘ ਜੀ ਬੱਲ, ਕਾਬਲ ਸਿੰਘ ਜੀ ਬੱਲ, ਹਰਪਾਲ ਸਿੰਘ ਬੱਲ, ਸ਼ਮਸ਼ੇਰ ਸਿੰਘ, ਗੁਰਮੇਲ ਸਿੰਘ ਸੰਧੂ, ਗੁਰਦੇਵ ਸਿੰਘ, ਹਰਪਾਲ ਸਿੰਘ ਬੱਲ, ਪਰਮਪਾਲ ਸਿੰਘ ਬੱਲ, ਜਸਵੀਰ ਸਿੰਘ, ਗੁਰਪ੍ਰੀਤ ਸਿੰਘ, ਸੁਖਬੀਰ ਸਿੰਘ, ਰਾਜਨ ਸਿੰਘ ਈਟਮਾ, ਤਰਸੇਮ ਸਿੰਘ, ਰਾਮ ਸਿੰਘ ਆਦਿ ਵੱਡੀ ਗਿਣਤੀ ਵਿੱਚ ਹਾਜ਼ਰ ਸਨ। ਆਓ ਦੇਖਦੇ ਹਾਂ ਗੁਲਸ਼ਨ ਕੁਮਾਰ ਦੀ ਵਿਸ਼ੇਸ਼ report, Public Hulchal News channel, Dera Baba Nanak.
ਆ ਵਾਹਿਗੁਰੂ ਜੀ ਕੀ ਫਤਿਹ। ਅਸੀਂ ਗਵਾਲੀਅਰ ਐਮਪੀ ਤੋਂ ਦਾਤਾ ਬੰਦੀ ਛੋੜ ਦੀ ਨਗਰੀ ਤੋਂ ਆਏ ਹੋਏ ਹਾਂ। ਅਸੀਂ ਅੱਜ ਇੱਥੇ ਜ਼ਿਲ੍ਹਾ ਗੁਰਦਾਸਪੁਰ, ਡੇਰਾ ਬਾਬਾ ਨਾਨਕ ਤਹਿਸੀਲ, ਪਿੰਡ ਸ਼ਹਿਜ਼ਾਦਾ ਕਲਾਂ ਦੇ ਵਿੱਚ ਖੜ੍ਹੇ ਹਾਂ। ਅਸੀਂ ਇੱਥੇ ਹੋਰ ਵੀ ਕਈ ਪਿੰਡਾਂ ਦੇ ਵਿੱਚ ਗਏ ਹੋਏ ਹਾਂ। ਸਾਡੀ ਇੱਥੇ ਹੋਰ ਵੀ ਕਈ ਦੂਜੇ ਪਿੰਡਾਂ ਦੇ ਵਿੱਚ ਵੀ ਸੇਵਾ ਚੱਲ ਰਹੀ ਹੈ। ਅਸੀਂ ਇੱਥੇ ਲਗਭਗ ਦੋ ਹਜ਼ਾਰ ਕਿੱਲੇ ਦੇ ਲਾਗੇ ਛਾਗੇ ਸੇਵਾ ਕਣਕ ਤੇ ਕੁਛ ਮਾਇਆ ਦੇਣ ਦੀ ਸੇਵਾ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹੋਰ ਇਸ ਤੋਂ ਇਲਾਵਾ ਵੀ ਜੀ ਕੋਈ ਜਿਹੜੀ ਕੋਈ ਹੜ੍ਹ ਪੀੜਤ ਡੇਰਾ ਬਾਬਾ ਨਾਨਕ ਦੇ ਇਲਾਕੇ ਨੂੰ ਵੀ ਜਿਹੜੇ ਹੋਰ ਵੀ ਕੋਈ ਸਮੱਗਰੀ ਹੈਗੀ ਆ, ਉਹ ਵੀ ਜਾਣਕਾਰੀ।
ਤੇ ਹੋਰ ਵੀ ਜਿਹੜੀ ਸੇਵਾ ਕੁਛ ਕਣਕ ਦੇ ਨਾਲ ਬਿਸਤਰਿਆਂ ਦੀ ਸੇਵਾ ਆ ਜਾਂ ਕੁਛ ਹੋਰ ਰਾਸ਼ਨ ਦੀ ਸੇਵਾ, ਚਾਵਲ ਆ, ਇਸ ਤਰ੍ਹਾਂ ਹੋਰ ਵੀ ਸੇਵਾ ਲੈ ਕੇ ਜੋ ਉੱਥੋਂ ਦੀ ਸੰਗਤ ਨੇ ਨਾਲ ਦਿੱਤੀ ਹੋਈ ਆ, ਉਹ ਵੀ ਨਾਲ ਇੱਥੇ ਵੰਡ ਰਹੇ।
ਫਤਿਹ। ਅੱਜ ਅਸੀਂ ਜ਼ਿਲ੍ਹਾ ਗੁਰਦਾਸਪੁਰ, ਡੇਰਾ ਬਾਬਾ ਨਾਨਕ, ਪਿੰਡ ਸ਼ਹਿਜਾਦ ਕਲਾਂ, ਕਰਤਾਰਪੁਰ ਕੋਰੀਡੋਰ ਦੇ ਲਾਗੇ ਆਏ ਹੋਏ ਹਾਂ। ਇੱਥੇ ਅਸੀਂ ਅ, ਗਵਾਲੀਅਰ ਤੋਂ ਦਾਤਾ ਬੰਦੀ ਛੋੜ ਸਮੂਹ ਸਾਧ ਸੰਗਤ ਵੱਲੋਂ ਔਰ ਹਿੰਦੂ ਵੀਰਾਂ, ਮੁਸਲਿਮ ਤੇ ਸ- ਆਪਣਾ ਅ, ਸਿੱਖ ਵਾਲਾ ਸਾਰੀ ਸੰਗਤ ਵੱਲੋਂ ਸੰਗਤ ਉਗਰਾਹੀ ਲੈ ਕੇ ਆਏ ਹੋਏ ਆ। ਸੋ ਅਸੀਂ ਇੱਥੇ ਕਣਕ ਲੈ ਕੇ ਆਏ ਹੋਏ ਆ ਤੇ ਪੈਸੇ ਮਾਇਆ ਲੈ ਕੇ ਆਏ ਹੋਏ ਹਾਂ ਤੇ ਇੱਥੇ ਦੋ ਹਜ਼ਾਰ ਵਿੱਘਾ ਕਿੱਲਾ ਨੂੰ ਕਵਰ ਕਰ ਰਹੇ ਹਾਂ। ਤੇ ਇਹ ਸਾਰੇ ਹੀ ਇੱਥੇ ਹੜ੍ਹ ਪੀੜਤ ਜਿਹਦਾ ਇਲਾਕਾ ਹੀ ਸੰਗਤ ਦੇਖ ਰਹੀ ਸੀ ਚੈਨਲਾਂ ਰਾਹੀਂ, ਤੇ ਇਹ ਇਹਨਾਂ ਨੁਕਸਾਨ ਦੇਖ ਕੇ ਤੇ ਉਹਨਾਂ ਨੂੰ ਇੱਧਰ ਸੇਵਾ ਵਾਸਤੇ ਉਹਨਾਂ ਦਾ ਉਤਸ਼ਾਹ ਉੱਠਿਆ ਤੇ ਇਹ ਸੇਵਾ ਲੈ ਕੇ ਅਸੀਂ ਹਾਜ਼ਰ ਹਾਂ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਸਮੂਹ ਸੰਗਤ ਪਿੰਡ ਸ਼ਹਿਜ਼ਾਦਾ ਕਲਾਂ, ਜਿਹੜੇ ਸੰਤ ਮਹਾਂਪੁਰਸ਼ ਗਵਾਲੀਅਰ ਤੋਂ ਮਾਇਆ ਦੀ ਸੇਵਾ, ਕਣਕ ਦੀ ਸੇਵਾ ਲੈ ਕੇ ਪਹੁੰਚੇ ਸਾਡੇ ਹੜ੍ਹ ਪੀੜਤ ਲੋਕਾਂ ਵਾਸਤੇ, ਅਸੀਂ ਇਹਨਾਂ ਦਾ ਬੜਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਅਸੀਂ ਆਪਣੇ ਪਿੰਡ ਵੱਲੋਂ, ਮੈਂ ਸਾਬਕਾ ਸਰਪੰਚ ਹੋਣ ਦੇ ਨਾਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਜਿਨ੍ਹਾਂ ਨੇ ਸਾਡੀ ਔਖੇ ਵੇਲੇ ਬਾਂਹ ਫੜੀ ਆ ਤੇ ਸਾਰੇ ਲੋਕਾਂ ਦਾ ਮੁੜ ਸੇਵਾ ਹੋ ਸਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਡੇ ਮਾਨਯੋਗ ਬਾਬਾ ਜੀ ਖਡੂਰ ਸਾਹਿਬ ਵਾਲੇ ਗਵਾਲੀਅਰ ਤੋਂ ਜੋ ਹੜ੍ਹ ਪੀੜਤਾਂ ਵਾਸਤੇ ਸਾਡੇ ਨਗਰ ਸ਼ਹਿਜ਼ਾਦਾ ਵਿੱਚ ਸਹਾਇਤਾ ਲੈ ਕੇ ਪਹੁੰਚੇ ਹਨ, ਜੋ ਕਣਕ ਦੇ ਰਹੇ ਨੇ ਬੀਜਾਂ ਵਾਸਤੇ, ਨਗਦ ਮਾਇਆ ਵੀ ਦੇ ਰਹੇ ਨੇ ਸੰਗਤਾਂ ਨੂੰ। ਸਾਡੇ ਬਹੁਤ ਨਗਰ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਚੜ੍ਹਦੀਆਂ ਕਲਾ ਸਤਿਗੁਰੂ ਕਰਨ, ਬੜੇ ਪਿਆਰ ਸਤਿਕਾਰ ਨਾਲ ਸਾਡੇ ਨਗਰ ਦੀ ਸੇਵਾ ਕਰ ਰਹੇ। ਸਤਿਗੁਰੂ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ, ਖਜ਼ਾਨੇ ਭੰਡਾਰੇ ਭਰਪੂਰ ਕਰਨ। ਬਹੁਤ ਬਹੁਤ ਧੰਨਵਾਦ ਬਾਬਾ ਜੀ ਦਾ, ਹੋਰ ਸੰਗਤਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।